ਕੋਮੀ ਸੇਵਕ ਰਾਮ ਲੀਲਾ ਏਵਮ ਤਿਉਹਾਰ ਕਮੇਟੀ ਮੰਦਿਰ ਸ਼੍ਰੀ ਹਨੂੰਮਾਨ ਗੜ੍ਹੀ ਜੀਟੀ ਰੋਡ ਫਗਵਾੜਾ ਦੇ ਸਮੂਹ ਮੈਂਬਰਾਂ ਦਾ ਇੱਕ ਵਫ਼ਦ ਪ੍ਰਧਾਨ ਅਰੁਣ ਖੋਸਲਾ ਦੀ ਅਗਵਾਈ ਹੇਠ ਐਸਪੀ ਦਫ਼ਤਰ ਮੈਡਮ ਰੁਪਿੰਦਰ ਕੌਰ ਭੱਟੀ ਨੂੰ ਉਨ੍ਹਾਂ ਦੇ ਦਫ਼ਤਰ ਵਿਖੇ ਮਿਲਿਆ। ਇਸ ਦੌਰਾਨ ਸਮੂਹ ਮੈਂਬਰਾਂ ਨੇ ਮੰਦਰ ਵਿਖੇ ਬਣੀ ਦੂਸਰੀ ਧਿਰ ਵੱਲੋਂ ਜਾਣਬੁੱਝ ਕੇ ਕਮੇਟੀ ਦਾ ਗਠਨ ਕਰਨ ਨੂੰ ਲੈ ਕੇ ਇੱਕ ਮੰਗ ਪੱਤਰ ਭੇਟ ਕੀਤਾ। P2 Flying news ਤੋਂ ਪ੍ਰਿਤਪਾਲ ਸਿੰਘ ਢਿੰਗਰਾ ਦੀ ਰਿਪੋਰਟ।
ਕੋਮੀ ਸੇਵਕ ਰਾਮ ਲੀਲਾ ਤਿਉਹਾਰ ਕਮੇਟੀ ਹਨੂਮਾਨਗੜ੍ਹੀ ਮੰਦਿਰ ਫਗਵਾੜਾ ਵੱਲੋਂ ਐਸਪੀ ਫਗਵਾੜਾ ਨੂੰ ਇਸ ਗੱਲ ਦਾ ਮੈਮੋਰੰਡਮ ਦਿੱਤਾ ਗਿਆ ਕਿ ਉਹਨਾਂ ਨੇ, ਦੂਸਰੀ ਪਾਰਟੀ ਨੇ ਆਪਣੇ ਜਿਹੜੀ ਹੈ ਕਮੇਟੀ ਸੈਕੰਡ ਬਣਾਈ ਹੈ, ਜੋ ਕਿ ਗਲਤ ਹੈ। ਇਹ ਕਮੇਟੀ ਜਿਹੜੀ ਆਲਰੇਡੀ ਚੱਲ ਰਹੀ ਹੈ ਅਰੁਣ ਖੋਸਲਾ ਜੀ ਦੀ ਪ੍ਰਧਾਨਗੀ ਹੇਠ, ਉਹਦੇ ਸਾਰੇ ਪਾਤਰ ਜਿਹੜੇ ਆ, cashier, general secretary, director, patron, ਉਹ ਸਾਰੇ ਅੱਜ ਇੱਥੇ ਆਏ ਆ ਔਰ ਐਸਪੀ ਸਾਹਿਬ ਨੂੰ ਇਸ ਬਾਰੇ ਸਾਰਾ ਜਾਣੂ ਕਰਾਇਆ ਔਰ ਐਸਪੀ ਸਾਹਿਬ ਜੀ ਨੇ ਸਾਨੂੰ ਇਹ ਆਸ਼ਵਾਸਨ ਦਿੱਤਾ ਹੈ ਕਿ ਸਾਰਾ ਇਹ ਕੰਮ ਜਿਹੜਾ ਹੈ ਮੈਂ ਸਹੀ ਤਰੀਕੇ ਨਾਲ ਜਿਹੜਾ ਹੈ ਪੂਰਾ ਕਰਕੇ ਉਹਨਾਂ ਦੇ ਨਾਲ ਤੁਹਾਨੂੰ ਮੈਂ ਦੱਸਾਂਗੀ। ਇਸ ਕਰਕੇ ਬਹੁਤ ਸਾਰੇ ਇਕੱਠ ਹੋਇਆ, ਉਸ ਇਕੱਠ ਦੇ ਨਾਲ ਹੀ ਸਾਰਿਆਂ ਨੇ ਉਹਨਾਂ ਨੂੰ ਮੈਮੋਰੰਡਮ ਦਿੱਤਾ। ਜੈ ਸ਼੍ਰੀ।